ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਸੇਸ਼ਨ ਉਦੋਂ ਚੀਫ ਇਲੈਕਸ਼ਨ ਕਮਿਸ਼ਨਰ ਸੀਗਾ ਔਰ ਸਾਨੂੰ ਦੱਸਿਆ ਗਿਆ, ਰਿਕਾਰਡ ਦੇ ਵਿੱਚ ਹੈ ਕਿ ਨਰਸਿਮਹਾ ਰਾਓ ਉਸ ਵੇਲੇ ਉਸ ਨੇ ਸਹੁੰ ਨਹੀਂ ਸੀ ਚੱਕੀ ਐਜ਼ ਪ੍ਰਾਈਮ ਮਿਨਿਸਟਰ, ਪਰ ਪ੍ਰੈਜ਼ੀਡੈਂਟ ਕਹਿੰਦਾ ਮੈਨੂੰ ਪ੍ਰਾਈਮ ਮਿਨਿਸਟਰ ਨੇ ਸਲਾਹ ਦਿੱਤੀ ਹੈ ਕਿ ਪੰਜਾਬ ਦੇ ਇਲੈਕਸ਼ਨ ਰੱਦ ਕਰ ਦਿਓ। ਕਨਸਟੀਟਿਊਸ਼ਨਲੀ ਤੁਸੀਂ ਦੱਸੋ, ਜਦੋਂ ਪ੍ਰਾਈਮ ਮਿਨਿਸਟਰ ਨੇ ਸਹੁੰ ਹੀ ਨਹੀਂ ਚੱਕੀ, ਉਹ ਪ੍ਰੈਜ਼ੀਡੈਂਟ ਨੂੰ ਕਿਵੇਂ ਐਡਵਾਈਸ ਕਰ ਸਕਦਾ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਜੋ ਭਾਰਤੀ ਚੋਣ ਕਮਿਸ਼ਨ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾ ਰਹੇ ਨੇ। ਇਲਜ਼ਾਮ ਸਿਰਫ ਭਾਰਤੀ ਚੋਣ ਕਮਿਸ਼ਨ ਦੇ ਉੱਤੇ ਹੀ ਨਹੀਂ, ਪ੍ਰਾਈਮ ਮਿਨਿਸਟਰ ਉੱਤੇ, ਪ੍ਰੈਜ਼ੀਡੈਂਟ ਉੱਤੇ। ਆਖਿਰ ਕੀ ਕੀ ਇਲਜ਼ਾਮ ਲਗਾਏ ਤੇ ਕਿਉਂ ਲਗਾਏ, ਆਓ ਮਾਰਦੇ ਹਾਂ ਇੱਕ ਨਜ਼ਰ।
ਇਹ ਜਿਹੜੀ ਇੰਟਰੋਗੇਸ਼ਨ ਹੈ ਬਾਦਲ ਦੀ, ਸੁਖਬੀਰ ਦੀ, ਸੈਣੀ ਦੀ, ਉਹਦੇ ਬਾਰੇ ਇਸ ਨੇ ਗੱਲ ਕੀਤੀ ਹੈ। ਪਰ ਜਦੋਂ ਇੰਟਰੋਗੇਸ਼ਨ ਪਬਲਿਕ ਚੀਜ਼ ਹੁੰਦੀ ਹੈ ਤਾਂ ਫਿਰ ਆਈਜੀ ਕਿਉਂ ਨਹੀਂ ਗੱਲ ਕਰ ਸਕਦਾ? ਜੇ ਆਈਜੀ ਤੇ ਡੀਜੀਪੀ ਤੇ ਹੋਮ ਮਿਨਿਸਟਰ ਪਾਕਿਸਤਾਨ ਤੋਂ ਜਿਹੜੇ ਲੋਕ ਆਉਂਦੇ ਹੈ ਉਹਨਾਂ ਦੀ ਗੱਲ ਕਰ ਸਕਦਾ, ਤੇ ਜੇ ਬਾਦਲ ਹੋਣੀ ਤੇ ਸੁਖਬੀਰ ਤੇ ਸਮੇਤ ਸੈਣੀ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਦੇਣ ਪ੍ਰੇਮੀਆਂ ਦੇ ਹਿੱਤ ਦੇ ਵਿੱਚ, ਉਹ ਪ੍ਰੇਮੀ ਫੜੇ ਜਾਣ, ਫਿਰ ਬਾਦਲ ਅਕਾਲ ਤਖਤ ਸਾਹਿਬ ਤੋਂ ਮਾਫੀ ਦਵਾ ਦੇ ਅਕਾਲ ਤਖਤ ਤੋਂ ਰਾਮ ਰਹੀਮ ਨੂੰ ਕਿ ਉਸ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਕਲ ਕੀਤੀ ਹੈ, ਤਾਂ ਮੇਰਾ ਮਤਲਬ ਇਹਦੇ ਵਿੱਚ ਆਈਜੀ ਦਾ ਕੀ ਕਸੂਰ ਹੈ? ਜਿਹੜਾ ਸੈਂਟਰ ਦਾ ਇਲੈਕਸ਼ਨ ਕਮਿਸ਼ਨ ਹੈ, ਮੈਂ ਹੁਣ ਰਿਕਾਰਡ ਦੱਸਦਾ ਕਿ ਇਹ ਸਾਡੀ ਪਾਰਟੀ ਤੇ ਸਿੱਖਾਂ ਦੇ ਖਿਲਾਫ ਚੱਲ ਰਿਹਾ ਹੈ। 99 ਹੁਣ ਮਾਰਕ ਕਰਿਓ, ਕੰਵਰ ਪ੍ਰਤਾਪ ਸਿੰਘ ਹਿੰਦੂ ਹੈ, ਸਿੱਖ ਨਹੀਂ ਹੈ। ਜੇ ਕਹੋ ਕਿ ਇਹ ਮੈਂ ਸਿੱਖਾਂ ਦੀ ਗੱਲ ਕਰਦਾ, ਹਿੰਦੂਆਂ ਦੇ ਖਿਲਾਫ ਕਰਦਾ। 1991 ਦੇ ਵਿੱਚ ਇਸੇ ਇਲੈਕਸ਼ਨ ਕਮਿਸ਼ਨ ਨੇ, ਜਦੋਂ ਸਾਡੀ ਪਾਰਟੀ ਜਿੱਤ ਰਹੀ ਸੀ ਇਲੈਕਸ਼ਨ, ਇਸ ਨੇ ਅਖੀਰਲੇ ਘੰਟੇ ਦੇ ਵਿੱਚ ਉਹ ਇਲੈਕਸ਼ਨ ਰੱਦ ਕਰਤੇ।
ਸੇਸ਼ਨ ਉਦੋਂ ਚੀਫ ਇਲੈਕਸ਼ਨ ਕਮਿਸ਼ਨਰ ਸੀਗਾ ਔਰ ਸਾਨੂੰ ਦੱਸਿਆ ਗਿਆ, ਰਿਕਾਰਡ ਦੇ ਵਿੱਚ ਹੈ ਕਿ ਨਰਸਿਮਹਾ ਰਾਓ ਉਸ ਵੇਲੇ ਉਸ ਨੇ ਸਹੁੰ ਨਹੀਂ ਸੀ ਚੱਕੀ ਐਜ਼ ਪ੍ਰਾਈਮ ਮਿਨਿਸਟਰ, ਪਰ ਪ੍ਰੈਜ਼ੀਡੈਂਟ ਕਹਿੰਦਾ ਮੈਨੂੰ ਪ੍ਰਾਈਮ ਮਿਨਿਸਟਰ ਨੇ ਸਲਾਹ ਦਿੱਤੀ ਹੈ ਕਿ ਪੰਜਾਬ ਦੇ ਇਲੈਕਸ਼ਨ ਰੱਦ ਕਰ ਦਿਓ। ਕਨਸਟੀਟਿਊਸ਼ਨਲੀ ਤੁਸੀਂ ਦੱਸੋ, ਜਦੋਂ ਪ੍ਰਾਈਮ ਮਿਨਿਸਟਰ ਨੇ ਸਹੁੰ ਹੀ ਨਹੀਂ ਚੱਕੀ, ਉਹ ਪ੍ਰੈਜ਼ੀਡੈਂਟ ਨੂੰ ਕਿਵੇਂ ਐਡਵਾਈਸ ਕਰ ਸਕਦਾ ਹੈਗਾ ਤੇ ਪ੍ਰੈਜ਼ੀਡੈਂਟ ਕਿਵੇਂ ਉਹਦਾ ਐਡਵਾਈਸ ਮੰਨ ਸਕਦਾ? ਇਹ ਸਾਰੀਆਂ ਚੀਜ਼ਾਂ ਅਨਕਨਸਟੀਟਿਊਸ਼ਨਲ ਸਾਡੇ ਨਾਲ ਹੁੰਦੀਆਂ ਕਿ ਜੇ ਇੱਕ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਕਹੇ ਕਿ ਸਾਡੇ ਨਾਲ ਜ਼ੁਲਮ ਹੋ ਰਿਹਾ ਹੈ, ਤਾਂ ਫੇਰ ਇਹ ਤਾਂ ਜੀ ਹਿੰਦੂਆਂ ਦੇ ਖਿਲਾਫ ਹੈ। ਗੁਰੂ ਮਹਾਰਾਜ ਨੇ ਛੇਵੇਂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਮੁਗਲ ਹਕੂਮਤ ਦੇ ਖਿਲਾਫ ਜੰਗ ਲੜੀ ਹੈ, ਪਰ ਕੋਈ ਕਹਿ ਸਕਦਾ ਕਿ ਮਹਾਰਾਜ ਮੁਸਲਮਾਨਾਂ ਦੇ ਖਿਲਾਫ ਸੀਗੇ, ਹਕੂਮਤ ਦੇ ਖਿਲਾਫ ਸੀ? ਇਹ ਤਾਂ ਬਹੁਤ ਜ਼ਿਆਦਾ ਯਾਰ, ਇਹ ਇਸ ਬੰਦੇ ਨੂੰ ਬਦਲ ਦੇਣਾ। ਹੁਣ ਅਸੀਂ ਕਿੱਥੇ ਜਾਈਏ? ਕੱਲ ਬੀਜੇਪੀ ਨੇ ਆਪਣਾ ਪੇਸ਼ ਕੀਤਾ ਹੈਗਾ ਮੈਨੀਫੈਸਟੋ, ਹਾਂਜੀ, ਇਹ ਵੀ ਮੈਂ ਹਿੰਦੂਆਂ ਦੇ ਖਿਲਾਫ ਹੀ ਬੋਲੂੰਗਾ। ਹੁਣ ਅਸੀਂ ਕਹਿੰਦੇ ਹਾਂ ਕਿ ਤੁਸੀਂ ਹਿੰਦੂ ਹੋ, ਅਸੀਂ ਸਿੱਖ ਹਾਂ, ਅਸੀਂ ਮੁਸਲਮਾਨ ਹਾਂ। ਅਸੀਂ ਪੰਜਾਬ, ਰਾਜਸਥਾਨ, ਚੰਡੀਗੜ੍ਹ, ਹਰਿਆਣਾ, ਜੰਮੂ ਕਸ਼ਮੀਰ 'ਚ ਰਹਿੰਦੇ ਹਾਂ। ਇੱਥੇ ਮੁਸਲਮਾਨ ਵੀ ਰਹਿੰਦੇ ਹੈ, ਹਿੰਦੂ ਵੀ ਰਹਿੰਦੇ ਹੈ, ਸਿੱਖ ਤੇ ਮੁਸਲਮਾਨ ਰਹਿੰਦੇ ਹੈ। ਮੋਦੀ ਕਹਿੰਦਾ ਹੈ ਕਿ ਮੈਂ ਜੰਗ ਲਾਉਣਾ ਪਾਕਿਸਤਾਨ ਦੇ ਨਾਲ, ਠੀਕ ਹੈ ਜੀ। ਮੇਰਾ ਮਤਲਬ ਮਰਾਂਗੇ ਤਾਂ ਅਸੀਂ ਹਿੰਦੂ, ਸਿੱਖ, ਮੁਸਲਮਾਨ ਸਾਰੇ ਪੰਜਾਬੀ ਤਬਾਹ ਹੋ ਜਾਣਗੇ, ਸਿਰਫ ਸਿੱਖ ਹੀ ਤਬਾਹ ਹੋਣਗੇ। ਹੁਣ ਮੇਰਾ ਐਨਾਲਿਸਿਸ ਹੈ ਸਾਡੀ ਪਾਰਟੀ ਦਾ ਕਿ ਇਹ ਸਾਰਾ ਕੁਝ ਇਸ ਬੀਜੇਪੀ ਦੀ ਸ਼ਰਾਰਤ ਹੈ ਕਿ ਦੋ ਚੀਜ਼ਾਂ ਸਾਨੂੰ ਹਿੰਦੂ ਰਾਸ਼ਟਰ ਦੇ ਵਿੱਚ ਰੜਕਦੀਆਂ, ਇੱਕ ਮੁਸਲਮਾਨ ਹੈ, ਇੱਕ ਸਿੱਖ ਹੈ। ਤੇ ਜੇ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾ ਦਈਏ, ਨਿਊਕਲੀਅਰ ਵਾਰ ਕਰਕੇ ਸਿੱਖ ਵੀ ਖਤਮ ਹੋ ਜਾਣਗੇ, ਮੁਸਲਮਾਨ ਵੀ ਖਤਮ ਹੋ ਜਾਣਗੇ। ਤੇ ਜਿਹੜਾ ਬੀਜੇਪੀ ਆਰਐਸਐਸ ਕਹਿੰਦੀ ਹੈ ਅਖੰਡ ਭਾਰਤ ਬਣਾਉਣਾ ਹੈ, ਤੇ ਫਿਰ ਅਖੰਡ ਭਾਰਤ ਤਾਂ ਬਣਾ ਦੇਣਗੇ, ਪਾਕਿਸਤਾਨ ਤਾਂ ਖਤਮ ਕਰ ਦੇਣਗੇ, ਸਿੱਖਾਂ ਨੂੰ ਖਤਮ ਕਰ ਦੇਣਗੇ।
ਹੁਣ ਮੇਰਾ ਮਤਲਬ ਹੈ, ਜੇ ਮੈਂ ਆਪਣੇ ਡਿਫੈਂਸ ਦੇ ਵਿੱਚ ਗੱਲ ਨਾ ਕਰਾਂ ਤੇ ਮੈਨੂੰ ਕਹਿ ਦਿੱਤਾ ਜਾਵੇ ਕਿ ਇਹ ਹਿੰਦੂਆਂ ਦੇ ਖਿਲਾਫ ਹੈ, ਤਾਂ ਬੜਾ ਭਾਰੀ ਜ਼ੁਲਮ ਹੈ ਯਾਰ। ਮੈਂ ਮਰ ਜਾਵਾਂ, ਮੈਨੂੰ ਲੋਕ ਕਹਿ ਤੇ ਸੀ ਕਿ ਇਨਸਾਫ ਦੀ ਗੱਲ ਕਰਦਾ ਸੀਗਾ। ਆ ਬਾਦਲ, ਸੁਖਬੀਰ ਸਾਰੇ ਹਿੰਦੂਤਵਾ ਨਾਲ ਰਲੇ ਹੋਏ ਐ, ਕੁਰਸੀਆਂ ਤੇ ਬੈਠੇ ਐ। ਜੇ ਮੈਂ ਹਿੰਦੂਤਵਾ ਵਿੱਚ ਨਹੀਂ ਰਲਿਆ ਤੇ ਆਪਣਾ ਮੈਂ ਰੱਖਿਆ ਹੋਇਆ ਅਣਖ, ਤੇ ਮੈਂ ਹਿੰਦੂਆਂ ਦੇ ਖਿਲਾਫ ਹਾਂ। ਮੇਰਾ ਮਤਲਬ ਜੇ ਵਾਰ ਕਰਦੇ ਆ, ਕੋਈ ਵੀ ਨੈਸ਼ਨਲ ਪੇਪਰ ਵਾਰ ਦੇ ਖਿਲਾਫ ਨਹੀਂ ਗੱਲ ਕਰ ਰਿਹਾ, ਕੋਈ ਵੀ ਨੈਸ਼ਨਲ ਪਾਰਟੀ ਜਿਹੜੀ ਹੈਗੀ ਹੈ ਉਹ ਵਾਰ ਦੇ ਖਿਲਾਫ ਨਹੀਂ ਗੱਲ ਕਰ ਰਹੀ। ਕਿਉਂ? ਕਿਉਂ ਕਰਕੇ ਬੀਜੇਪੀ ਨੇ ਕਮਾਤਾ ਕਿ ਜਿਹੜਾ ਵੀ ਵਾਰ ਦੇ ਖਿਲਾਫ, ਬੀਜੇਪੀ ਦੀ ਪਾਲਿਸੀ ਦੇ ਖਿਲਾਫ ਗੱਲ ਕਰੂਗਾ, ਉਹਦੇ ਖਿਲਾਫ ਹਿੰਦੂ ਹੋ ਜਾਣਗੇ। ਕੀ ਹਿੰਦੂ ਚਾਹੁੰਦੇ ਆ ਵਾਰ? ਕੋਈ ਵੋਟ ਪਈ ਹੈ? ਕੋਈ ਕੰਸੈਂਸਸ ਹੋਈ ਹੈ? ਕਿਹੜੀ ਕੰਸੈਂਸਸ ਹੋਈ ਹੈ ਕਿ ਹਿੰਦੂ? ਹੁਣ ਡਰ ਦੇ ਮਾਰੇ ਸਾਰੀਆਂ ਅਖਬਾਰਾਂ ਤੁਹਾਡੀਆਂ, ਮਾਫ ਕਰਨਾ, ਸਾਰੀ ਅੰਗਰੇਜ਼ੀ ਦੀਆਂ ਅਖਬਾਰਾਂ, ਸਾਰਿਆਂ ਤੇ ਐਡੀਟੋਰੀਅਲ ਲਿਖੇ ਜਾਂਦੇ ਹੈ, ਪਰ ਵਾਰ ਦੇ ਉੱਤੇ ਜਿਹਦੇ ਨਾਲ ਸਾਰਾ ਫੈਕਟ ਰੇਸ਼ਾ ਸਾਡੇ ਤੇ ਡਿੱਗਣਾ ਹੈ, ਜਿੱਥੇ ਸਾਡੀ ਵਸੋਂ ਹੈ, ਉਹਦੀ ਕੋਈ ਗੱਲ ਹੀ ਨਹੀਂ ਕਰਦਾ। ਤੇ ਜੇ ਮੈਂ ਕਰਦਾ ਤੇ ਮੈਂ ਐਂਟੀ ਹਿੰਦੂ ਹਾਂ। ਹੁਣ ਮੈਨੀਫੈਸਟੋ ਦੇ ਵਿੱਚ ਕਿਹਾ ਬੀਜੇਪੀ ਨੇ ਕਿ ਸਾਰੀਆਂ ਸਾਡੀਆਂ ਸਲਾਹਾਂ ਹੋਣਗੀਆਂ ਸਿਕਿਉਰਿਟੀ ਡਾਕਟਰੀਨ ਦੇ ਨਾਲ, ਕਿ ਜੋ ਕੁਝ ਸਿਕਿਉਰਿਟੀ ਸਾਨੂੰ ਕਹੂਗੀ ਉਹ ਅਸੀਂ ਕਰਾਂਗੇ। ਕੋਈ ਪੈਨਲ ਬਣਿਆ, ਕੋਈ ਇੰਡੀਪੈਂਡੈਂਟ, ਕਿ ਸਿਕਿਉਰਿਟੀ ਕੀ ਚੀਜ਼ ਹੈ? ਸਾਨੂੰ ਸਿੱਖਾਂ ਨੂੰ ਦੱਸਿਆ ਗਿਆ ਹੈ ਕਿ ਸਿਕਿਉਰਿਟੀ ਹੈ ਕਿ ਦਰਬਾਰ ਸਾਹਿਬ ਦੇ ਉੱਤੇ ਬਰਤਾਨੀਆ ਦੀ ਫੌਜ, ਸੋਵੀਅਤ ਦੀ ਫੌਜ ਤੇ ਇੰਡੀਆ ਦੀ ਫੌਜ ਲਾ ਕੇ ਇਸ ਨੂੰ ਪੱਧਰਾ ਕੀਤਾ ਜਾਵੇ। ਇਹ ਨੈਸ਼ਨਲ ਸਿਕਿਉਰਿਟੀ ਹੈ। ਇਹਦੇ ਨਾਲ ਅਸੀਂ ਮੁਤਫਿਕ ਕਿਵੇਂ ਹੋ ਸਕਦੇ ਹਾਂ? ਸਾਨੂੰ ਦੱਸਿਆ ਜਾਂਦਾ ਹੈ ਕਿ 1984 ਦੇ ਵਿੱਚ ਜਿਹੜੀ ਸਾਡੀ ਨਸਲਕੁਸ਼ੀ ਹੋਈ ਹੈ, ਜੈਨੋਸਾਈਡ ਹੋਈ ਹੈ, ਉਹਦੇ ਵਿੱਚ ਨੈਸ਼ਨਲ ਸਿਕਿਉਰਿਟੀ, ਕੌਮੀ ਮਫਾਦ ਸੀਗੇ, ਇਸ ਕਰਕੇ ਤੁਹਾਡੀ ਨਸਲਕੁਸ਼ੀ ਕੀਤੀ ਗਈ ਹੈ। ਸਾਨੂੰ ਦੱਸਿਆ ਗਿਆ ਹੈ ਕਿ ਬਬਰੀ ਮਸਜਿਦ ਨੂੰ ਢਵਾਇਆ ਗਿਆ ਹੈ, ਇਹ ਨੈਸ਼ਨਲ ਸਿਕਿਉਰਿਟੀ ਕਰਕੇ ਢਾਇਆ ਗਿਆ। ਸਾਨੂੰ ਦੱਸਿਆ ਗਿਆ 2002 ਦੇ ਵਿੱਚ ਮੋਦੀ ਨੇ 2000 ਤੋਂ ਜ਼ਿਆਦਾ ਮੁਸਲਮਾਨਾਂ ਦਾ ਕਤਲੇਆਮ ਕੀਤਾ ਹੈ, ਇਹ ਨੈਸ਼ਨਲ ਸਿਕਿਉਰਿਟੀ ਕਰਕੇ ਹੋਇਆ। ਨਰਿੰਦਰ ਮੋਦੀ ਨੇ 2013 ਦੇ ਵਿੱਚ ਚੀਫ ਮਿਨਿਸਟਰ ਹੋਣ ਦੇ ਨਾਤੇ 13,000 ਸਿੱਖ, ਸੌਰੀ, 60,000 ਸਿੱਖ ਕਿਸਾਨ ਜਬਰਨ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਖੋਹ ਕੇ ਉਹਨਾਂ ਨੂੰ ਨਸਲੀ ਸਫਾਈ ਕੀਤੀ ਗਈ ਹੈ ਗੁਜਰਾਤ ਦੇ ਵਿੱਚੋਂ। ਇਹ ਹੁਣ ਨੈਸ਼ਨਲ ਕੌਮੀ ਮਫਾਦ ਹੈ ਜੀ, 60,000 ਸਿੱਖਾਂ ਨੂੰ ਕੱਢ ਦੋ। ਹੁਣ ਇੰਨਾ ਡਰੇ ਹੋਏ ਹੈ ਕਿ ਰਾਹੁਲ ਕਹਿੰਦਾ ਕਿ ਮੈਂ ਤਾਂ ਬ੍ਰਾਹਮਣ ਹਾਂ। ਹੁਣ ਦੇਖੋ, ਬ੍ਰਾਹਮਣ ਤਾਂ ਜੰਮਦਾ ਹੁੰਦਾ ਹੈ, ਇਹ ਬਾਅਦ ਦੇ ਵਿੱਚ ਬ੍ਰਾਹਮਣ ਨਹੀਂ ਬਣ ਸਕਦਾ, ਪਰ ਡਰ ਇੰਨਾ ਹੋ ਗਿਆ ਨੈਸ਼ਨਲ ਸਿਕਿਉਰਿਟੀ ਦਾ, ਉਹ ਵੀ ਡਰਿਆ ਪਿਆ। ਹੁਣ ਉਹ ਪਾਰਸੀ ਦਾ ਪੋਤਾ ਹੈ ਰਾਹੁਲ ਗਾਂਧੀ, ਇਟਾਲੀਅਨ ਮੇਮ ਦਾ ਬੱਚਾ ਹੈ, ਉਹਦੇ ਚ ਤਾਂ ਸਿਰਫ 25% ਬ੍ਰਾਹਮਣਾਂ ਦਾ ਹੋਊਗਾ ਇਹ ਖੂਨ, 75 ਪਾਰਸੀ ਤੇ ਇਟਾਲੀਅਨ ਹੈ, ਤੇ ਫਿਰ ਉਹ ਬ੍ਰਾਹਮਣ ਕਿਵੇਂ ਹੋ ਗਿਆ? ਹੁਣ ਡਰ ਦੇ ਮਾਰੇ ਸਾਰੇ, ਹੁਣ ਬਾਦਲ ਵੀ ਹਿੰਦੂਤਵਾ 'ਚ ਚਲੇ ਗਏ, ਕੈਪਟਨ ਸਾਹਿਬ ਵੀ ਚਲੇ ਗਏ, ਸਾਰੇ ਚਲੇ ਗਏ ਹਿੰਦੂਤਵਾ ਦੇ ਵਿੱਚ। ਹੁਣ ਰਾਹੁਲ ਗਾਂਧੀ ਨੇ ਆਪਣਾ ਜਿਹੜਾ DNA ਹੈ ਉਸ ਨੂੰ ਵੀ ਬਦਲ ਕੇ ਕਹਿੰਦਾ ਮੈਂ ਬ੍ਰਾਹਮਣ ਹਾਂ। ਤੁਹਾਨੂੰ ਪਤਾ ਕੀ ਉਹਨੇ ਇਹ ਆਪਣੀ ਕਾਸਟ ਦਾ ਨਾਂ ਲਿਆ ਹੈਗਾ? ਪਤਾ ਨਹੀਂ ਇਹ ਜਿਹੜੇ ਇਹਨਾਂ ਦੇ ਹੁੰਦੇ ਆ ਇਹ ਕਸ਼ਮੀਰੀ ਬ੍ਰਾਹਮਣਾਂ ਦੇ। ਹੁਣ ਮੇਰਾ ਮਤਲਬ ਇਸ ਤਰ੍ਹਾਂ ਕਿਵੇਂ ਹੋ ਸਕਦਾ ਜੀ? ਹੁਣ ਦਰਬਾਰ ਸਾਹਿਬ ਦੇ ਥੱਲੇ ਕਹਿੰਦੇ ਆ ਕਿ ਇੱਕ ਮੰਦਰ ਸੀਗਾ, ਉਹ ਤਾਂ ਇੱਕ ਵਾਰੀ ਤਾਂ ਢਾਤਾ। ਤੇ ਬੀਜੇਪੀ ਤੇ ਆਰਐਸਐਸ ਨੇ ਕਿਹਾ ਕਿ ਅਸੀਂ ਮਸਜਿਦ ਢਾਤੀ ਹੈ, ਰਾਮ ਮੰਦਰ ਬਣਾਵਾਂਗੇ। 5 ਸਾਲ ਐਕਸਟ੍ਰੀਮਿਸਟ ਹਿੰਦੂਤਵਾ ਦਾ ਰਾਜ ਰਿਹਾ ਵਾਜਪੇਈ ਦੇ ਥੱਲੇ, ਤੇ ਮੰਦਰ ਕਿਉਂ ਨਹੀਂ ਬਣਿਆ? 5 ਸਾਲ ਮੋਦੀ ਦਾ ਰਾਜ ਐਕਸਟ੍ਰੀਮਿਸਟ ਟੈਰਰਿਸਟ ਹਿੰਦੂਤਵਾ ਦਾ ਰਾਜ ਰਿਹਾ, ਮੰਦਰ ਕਿਉਂ ਨਹੀਂ ਬਣਿਆ? 10 ਸਾਲ ਦਾ ਬੀਜੇਪੀ ਆਰਐਸਐਸ ਕਹਿੰਦੀ ਹੈ ਕਿ ਗੰਗਾ ਨੂੰ ਅਸੀਂ ਸਾਫ਼ ਕਰਨਾ, ਸਾਡਾ ਪਵਿੱਤਰ ਦਰਿਆ ਹੈ, ਗੰਗਾ ਨੂੰ ਸਾਫ਼ ਕਿਉਂ ਨਹੀਂ ਕੀਤਾ? ਮੇਰਾ ਮਤਲਬ ਇਸ ਤਰ੍ਹਾਂ ਲੋਕਾਂ ਨੂੰ ਚੱਕੀ ਜਾਣਾ, ਵੋਟ ਬਟੋਰੀ ਜਾਣੇ। 2 ਕਰੋੜ ਅਸੀਂ ਦਵਾਂਗੇ ਨੌਕਰੀਆਂ, ਪਹਿਲਾ ਮੈਨੀਫੈਸਟੋ ਹੈ ਬੀਜੇਪੀ ਦਾ। 15-15 ਲੱਖ ਬਲੈਕ ਮਨੀ ਖਤਮ ਕਰਕੇ ਅਸੀਂ ਕਰਾਂਗੇ, ਸਾਰੇ ਗਰੀਬਾਂ ਦੇ ਬੈਂਕਾਂ ਦੇ ਵਿੱਚ 15 ਲੱਖ ਜਮਾ। ਕਾਂਗਰਸ ਦੇ ਚੀਫ ਮਿਨਿਸਟਰ ਕਹਿੰਦੇ ਆ ਘਰ ਘਰ ਦਵਾਂਗੇ ਰੋਜੀ, ਸਾਰੇ ਕਰਜ਼ੇ ਦਿਆਂਗੇ ਮਾਫ, ਕਿਸਾਨ ਮਜ਼ਦੂਰ ਦੇ ਤੇ ਕਿਸਾਨ ਦੇ ਜਿਹੜੇ ਮਾਫ ਕੀਤੇ ਆ ਜੀ। ਹੁਣ ਜਦੋਂ ਸਾਰੇ ਵਾਅਦੇ ਪੂਰੇ ਨਹੀਂ ਕੀਤੇ 5 ਸਾਲਾਂ 'ਚ, 10 ਸਾਲਾਂ 'ਚ, ਤੇ ਫੇਰ ਹੁਣ ਜੰਗ ਲਾ ਦਾਂਗੇ ਪਾਕਿਸਤਾਨ ਨਾਲ। ਪਰ ਜੰਗ ਤੁਸੀਂ ਚੀਨ ਦੇ ਨਾਲ ਕਿਉਂ ਨਹੀਂ ਲਾਓਗੇ? 1962 ਦੇ ਵਿੱਚ ਚੀਨ ਨੇ ਲਦਾਖ ਦਾ 39,000 ਸਕੁਅਰ ਕਿਲੋਮੀਟਰ ਨੱਪਿਆ ਹੋਇਆ। ਇਹ ਲਦਾਖ ਕਦੋਂ ਆਇਆ ਸੀ ਇੰਡੀਆ ਦੇ ਕੋਲੇ? 1934 ਦੇ ਵਿੱਚ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਲਾਹੌਰ ਦਰਬਾਰ ਨੇ ਲਦਾਖ ਫਤਿਹ ਕੀਤੀ ਸੀਗੀ। ਅਸੀਂ ਸਿੱਖ ਕਹਿੰਦੇ ਹਾਂ ਕਿ ਜੇ ਸਾਡੇ ਰਾਜ ਦੇ ਵਿੱਚ ਲਦਾਖ ਤੇ ਕਸ਼ਮੀਰ ਫਤਿਹ ਹੋਏ ਹੈ, ਸਾਨੂੰ ਵੀ ਦੱਸੋ। ਪਾਰਲੀਮੈਂਟ ਦੀ ਰੈਜ਼ੋਲੂਸ਼ਨ ਹੈ ਕਿ ਜਿੰਨਾ ਚਿਰ ਆਖਰੀ ਇੰਚ ਲਦਾਖ ਦੀ ਅਸੀਂ ਵਾਪਸ ਨਹੀਂ ਕਰਦੇ, ਉਨਾ ਚਿਰ ਅਸੀਂ ਸਾਹ ਨਹੀਂ ਲਵਾਂਗੇ। ਹੁਣ ਜੇ ਪਾਰਲੀਮੈਂਟ ਦੀ ਸਰਬਸੰਮਤੀ ਦੇ ਨਾਲ ਰੈਜ਼ੋਲੂਸ਼ਨ ਹੈ, ਮਤਾ ਹੈ, ਤੇ ਫਿਰ ਅੱਜ ਤੁਸੀਂ ਆਂਡੇ ਦੇ ਰਹੇ ਹੋ, ਉਧਰ ਤਾਂ ਮੂੰਹ ਨਹੀਂ ਕਰਦੇ ਹੈਗੇ। ਨਾਲੇ ਪਾਕਿਸਤਾਨ ਨੇ ਚੂੜੀਆਂ ਪਾਈਆਂ ਆ, ਨਾਲ ਸਭ ਤੋਂ ਵੱਡਾ ਰੇਡਾਰ ਸਟੇਸ਼ਨ ਸਾਡੇ ਲੱਗਿਆ ਹੋਇਆ ਇਹ ਬਰਨਾਲੇ। ਕੀ ਅਸੀਂ ਇੱਥੇ ਸੰਗਰੂਰ 'ਚ ਬੈਠੇ ਬਚ ਜਾਂਗੇ ਜਦੋਂ ਉਹਨਾਂ ਦੇ ਉੱਤੇ ਐਟੋਮਿਕ ਬੰਬਬਾਰੀ ਹੋਈ? ਬਠਿੰਡੇ ਦੇ ਵਿੱਚ 60 ਤੋਂ ਵੱਧ ਕੰਟੋਨਮੈਂਟ ਹੈ, ਫਿਰੋਜ਼ਪੁਰ ਦੇ ਵਿੱਚ ਡਿਵੀਜ਼ਨ ਹੈ, ਪਟਿਆਲੇ ਦੇ ਵਿੱਚ ਆਰਮਡ ਡਿਵੀਜ਼ਨ ਹੈ, ਆਰਮਡ ਟੈਂਕਾਂ ਦੇ। ਇੱਕ ਆਰਮਡ ਡਿਵੀਜ਼ਨ ਦੇ ਵਿੱਚ 3 ਬਟਾਲੀਅਨ ਹੁੰਦੇ ਆ। ਉਹ ਨਸ਼ਟ। ਅੰਬਾਲੇ ਦੇ ਵਿੱਚ ਤੁਹਾਡੀ ਸਟ੍ਰਾਈਕ ਫੋਰਸ ਹੈ, ਸਟ੍ਰਾਈਕ ਫੋਰਸ, ਉਹ ਵੀ ਰੇਂਜ ਦੇ ਵਿੱਚ ਹੈਗੀ ਹੈ। ਅੰਮ੍ਰਿਤਸਰ ਦੇ ਵਿੱਚ, ਪਠਾਨਕੋਟ, ਹਲਵਾੜੇ ਤੁਹਾਡੇ ਏਰੋਡਰੋਮਸ ਨੇ, ਆਦਮਪੁਰ ਦੇ ਵਿੱਚ ਹੈਗੇ ਹੈ, ਪਠਾਨਕੋਟ ਦੇ ਵਿੱਚ ਹੈ, ਅੰਬਾਲੇ 'ਚ ਹੈਗੇ ਹੈ। ਕਿ ਯਾਰ ਤੁਸੀਂ ਸਾਨੂੰ ਹੀ ਮਰਵਾਉਣਾ ਹੈਗਾ? ਜਦੋਂ ਪਾਰਲੀਮੈਂਟ ਦੇ ਉੱਤੇ ਅਟੈਕ ਹੋਇਆ ਸੀਗਾ, ਮੈਂ ਮੈਂਬਰ ਆਫ ਪਾਰਲੀਮੈਂਟ ਸੀਗਾ। ਤੁਸੀਂ ਯਕੀਨੀ ਤੁਹਾਨੂੰ ਦੱਸ ਰਹੇ ਕਿ ਸਾਰੇ ਵੀ ਜਿੰਨੇ ਵੀ ਸੀਨੀਅਰ ਅਫਸਰ ਸੀਗੇ ਤੇ ਸੀਨੀਅਰ ਪੋਲੀਟੀਸ਼ੀਅਨ ਸੀਗੇ, ਉਹਨਾਂ ਨੇ ਡਰਦਿਆਂ ਕਿ ਪਾਕਿਸਤਾਨ ਦਾ ਅਟੈਕ ਨਾ ਹੋ ਜੇ, ਆਪਣੇ ਪਰਿਵਾਰ ਸਾਰੇ ਯੂਰਪ 'ਚ ਭੇਜਤੇ ਸੀਗੇ। ਤੁਸੀਂ ਤੇ ਮੈਂ ਕਿੱਥੇ ਭੇਜਾਂਗੇ ਜੀ ਹੁਣ?
ਅੱਛਾ, ਜੇ ਵਫਾਦਾਰੀ ਮੁਲਕ ਦੀ ਸਭ ਤੋਂ ਉੱਤਮ ਹੈ ਤੇ ਫਿਰ ਇੰਡੀਆ ਦਾ ਫਾਈਨੈਂਸ ਮਿਨਿਸਟਰ ਜੇਟਲੀ ਇਹ ਅਮਰੀਕਾ ਕਿਉਂ ਜਾਂਦਾ ਆਪਣਾ ਇਲਾਜ ਕਰਾਉਣ? ਇਹ ਜਿਹੜੀ ਇੰਟਰੋਗੇਸ਼ਨ ਹੈ ਬਾਦਲ ਦੀ, ਸੁਖਬੀਰ ਦੀ, ਸੈਣੀ ਦੀ, ਉਹਦੇ ਬਾਰੇ ਇਸ ਨੇ ਗੱਲ ਕੀਤੀ ਹੈ। ਪਰ ਜਦੋਂ ਇੰਟਰੋਗੇਸ਼ਨ ਪਬਲਿਕ ਚੀਜ਼ ਹੁੰਦੀ ਹੈ ਤਾਂ ਫਿਰ ਆਈਜੀ ਕਿਉਂ ਨਹੀਂ ਗੱਲ ਕਰ ਸਕਦਾ? ਜੇ ਆਈਜੀ ਤੇ ਡੀਜੀਪੀ ਤੇ ਹੋਮ ਮਿਨਿਸਟਰ ਪਾਕਿਸਤਾਨ ਤੋਂ ਜਿਹੜੇ ਲੋਕ ਆਉਂਦੇ ਹੈ ਉਹਨਾਂ ਦੀ ਗੱਲ ਕਰ ਸਕਦਾ, ਤੇ ਜੇ ਬਾਦਲ ਹੋਣੀ ਤੇ ਸੁਖਬੀਰ ਤੇ ਸਮੇਤ ਸੈਣੀ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਦੇਣ ਪ੍ਰੇਮੀਆਂ ਦੇ ਹਿੱਤ ਦੇ ਵਿੱਚ, ਉਹ ਪ੍ਰੇਮੀ ਫੜੇ ਜਾਣ, ਫਿਰ ਬਾਦਲ ਅਕਾਲ ਤਖਤ ਸਾਹਿਬ ਤੋਂ ਮਾਫੀ ਦਵਾ ਦੇ ਅਕਾਲ ਤਖਤ ਤੋਂ ਰਾਮ ਰਹੀਮ ਨੂੰ ਕਿ ਉਸ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਕਲ ਕੀਤੀ ਹੈ, ਤਾਂ ਮੇਰਾ ਮਤਲਬ ਇਹਦੇ ਵਿੱਚ ਆਈਜੀ ਦਾ ਕੀ ਕਸੂਰ ਹੈ? ਜਿਹੜਾ ਸੈਂਟਰ ਦਾ ਇਲੈਕਸ਼ਨ ਕਮਿਸ਼ਨ ਹੈ, ਮੈਂ ਹੁਣ ਰਿਕਾਰਡ ਦੱਸਦਾ ਕਿ ਇਹ ਸਾਡੀ ਪਾਰਟੀ ਤੇ ਸਿੱਖਾਂ ਦੇ ਖਿਲਾਫ ਚੱਲ ਰਿਹਾ ਹੈ। 99 ਹੁਣ ਮਾਰਕ ਕਰਿਓ, ਕੰਵਰ ਪ੍ਰਤਾਪ ਸਿੰਘ ਹਿੰਦੂ ਹੈ, ਸਿੱਖ ਨਹੀਂ ਹੈ। ਜੇ ਕਹੋ ਕਿ ਇਹ ਮੈਂ ਸਿੱਖਾਂ ਦੀ ਗੱਲ ਕਰਦਾ, ਹਿੰਦੂਆਂ ਦੇ ਖਿਲਾਫ ਕਰਦਾ। 1991 ਦੇ ਵਿੱਚ ਇਸੇ ਇਲੈਕਸ਼ਨ ਕਮਿਸ਼ਨ ਨੇ, ਜਦੋਂ ਸਾਡੀ ਪਾਰਟੀ ਜਿੱਤ ਰਹੀ ਸੀ ਇਲੈਕਸ਼ਨ, ਇਸ ਨੇ ਅਖੀਰਲੇ ਘੰਟੇ ਦੇ ਵਿੱਚ ਉਹ ਇਲੈਕਸ਼ਨ ਰੱਦ ਕਰਤੇ। ਸੇਸ਼ਨ ਉਦੋਂ ਚੀਫ ਇਲੈਕਸ਼ਨ ਕਮਿਸ਼ਨਰ ਸੀਗਾ ਔਰ ਸਾਨੂੰ ਦੱਸਿਆ ਗਿਆ, ਰਿਕਾਰਡ ਦੇ ਵਿੱਚ ਹੈ ਕਿ ਨਰਸਿਮਹਾ ਰਾਓ ਉਸ ਵੇਲੇ ਉਸ ਨੇ ਸਹੁੰ ਨਹੀਂ ਸੀ ਚੱਕੀ ਐਜ਼ ਪ੍ਰਾਈਮ ਮਿਨਿਸਟਰ, ਪਰ ਪ੍ਰੈਜ਼ੀਡੈਂਟ ਕਹਿੰਦਾ ਮੈਨੂੰ ਪ੍ਰਾਈਮ ਮਿਨਿਸਟਰ ਨੇ ਸਲਾਹ ਦਿੱਤੀ ਹੈ ਕਿ ਪੰਜਾਬ ਦੇ ਇਲੈਕਸ਼ਨ ਰੱਦ ਕਰ ਦਿਓ। ਕਨਸਟੀਟਿਊਸ਼ਨਲੀ ਤੁਸੀਂ ਦੱਸੋ, ਜਦੋਂ ਪ੍ਰਾਈਮ ਮਿਨਿਸਟਰ ਨੇ ਸਹੁੰ ਹੀ ਨਹੀਂ ਚੱਕੀ, ਉਹ ਪ੍ਰੈਜ਼ੀਡੈਂਟ ਨੂੰ ਕਿਵੇਂ ਐਡਵਾਈਸ ਕਰ ਸਕਦਾ ਹੈਗਾ ਤੇ ਪ੍ਰੈਜ਼ੀਡੈਂਟ ਕਿਵੇਂ ਉਹਦਾ ਐਡਵਾਈਸ ਮੰਨ ਸਕਦਾ? ਇਹ ਸਾਰੀਆਂ ਚੀਜ਼ਾਂ ਅਨਕਨਸਟੀਟਿਊਸ਼ਨਲ ਸਾਡੇ ਨਾਲ ਹੁੰਦੀਆਂ ਤੇ ਜੇ ਇੱਕ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਕਹੇ ਕਿ ਸਾਡੇ ਨਾਲ ਜ਼ੁਲਮ ਹੋ ਰਿਹਾ ਹੈ, ਤਾਂ ਫੇਰ ਇਹ ਤਾਂ ਜੀ ਹਿੰਦੂਆਂ ਦੇ ਖਿਲਾਫ ਹੈ।
ਗੁਰੂ ਮਹਾਰਾਜ ਨੇ ਛੇਵੇਂ ਪਾਤਸ਼ਾਹ ਤੋਂ ਲੱਗ ਕੇ 10ਵੇਂ ਪਾਤਸ਼ਾਹ ਤੱਕ ਮੁਗਲ ਹਕੂਮਤ ਦੇ ਖਿਲਾਫ ਜੰਗ ਲੜੀ ਹੈ, ਪਰ ਕੋਈ ਕਹਿ ਸਕਦਾ ਕਿ ਮਹਾਰਾਜ ਮੁਸਲਮਾਨਾਂ ਦੇ ਖਿਲਾਫ ਸੀਗੇ? ਹਕੂਮਤ ਦੇ ਖਿਲਾਫ ਸੀ। ਇਹ ਤਾਂ ਬਹੁਤ ਜ਼ਿਆਦਾ ਯਾਰ, ਇਹ ਇਸ ਬੰਦੇ ਨੂੰ ਬਦਲ ਦੇਣਾ। ਹੁਣ ਅਸੀਂ ਕਿੱਥੇ ਜਾਈਏ? ਕੱਲ ਬੀਜੇਪੀ ਨੇ ਆਪਣਾ ਪੇਸ਼ ਕੀਤਾ ਹੈਗਾ ਮੈਨੀਫੈਸਟੋ, ਹਾਂਜੀ, ਇਹ ਵੀ ਮੈਂ ਹਿੰਦੂਆਂ ਦੇ ਖਿਲਾਫ ਹੀ ਬੋਲੂੰਗਾ। ਹੁਣ ਅਸੀਂ ਕਹਿੰਦੇ ਹਾਂ ਕਿ ਤੁਸੀਂ ਹਿੰਦੂ ਹੋ, ਅਸੀਂ ਸਿੱਖ ਹਾਂ, ਅਸੀਂ ਮੁਸਲਮਾਨ ਹਾਂ। ਅਸੀਂ ਪੰਜਾਬ, ਰਾਜਸਥਾਨ, ਚੰਡੀਗੜ੍ਹ, ਹਰਿਆਣਾ, ਜੰਮੂ ਕਸ਼ਮੀਰ 'ਚ ਰਹਿੰਦੇ ਹਾਂ। ਇੱਥੇ ਮੁਸਲਮਾਨ ਵੀ ਰਹਿੰਦੇ ਹੈ, ਹਿੰਦੂ ਵੀ ਰਹਿੰਦੇ ਹੈ, ਸਿੱਖ ਤੇ ਮੁਸਲਮਾਨ ਰਹਿੰਦੇ ਹੈ। ਮੋਦੀ ਕਹਿੰਦਾ ਹੈ ਕਿ ਮੈਂ ਜੰਗ ਲਾਉਣਾ ਪਾਕਿਸਤਾਨ ਦੇ ਨਾਲ, ਠੀਕ ਹੈ ਜੀ। ਮੇਰਾ ਮਤਲਬ ਮਰਾਂਗੇ ਤਾਂ ਅਸੀਂ ਹਿੰਦੂ, ਸਿੱਖ, ਮੁਸਲਮਾਨ ਸਾਰੇ ਪੰਜਾਬੀ ਤਬਾਹ ਹੋ ਜਾਣਗੇ, ਸਿਰਫ ਸਿੱਖ ਹੀ ਤਬਾਹ ਹੋਣਗੇ। ਹੁਣ ਮੇਰਾ ਐਨਾਲਿਸਿਸ ਹੈ ਸਾਡੀ ਪਾਰਟੀ ਦਾ ਕਿ ਇਹ ਸਾਰਾ ਕੁਝ ਇਸ ਬੀਜੇਪੀ ਦੀ ਸ਼ਰਾਰਤ ਹੈ ਕਿ ਦੋ ਚੀਜ਼ਾਂ ਸਾਨੂੰ ਹਿੰਦੂ ਰਾਸ਼ਟਰ ਦੇ ਵਿੱਚ ਰੜਕਦੀਆਂ, ਇੱਕ ਮੁਸਲਮਾਨ ਹੈ, ਇੱਕ ਸਿੱਖ ਹੈ। ਤੇ ਜੇ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾ ਦਈਏ, ਨਿਊਕਲੀਅਰ ਵਾਰ ਕਰਕੇ ਸਿੱਖ ਵੀ ਖਤਮ ਹੋ ਜਾਣਗੇ, ਮੁਸਲਮਾਨ ਵੀ ਖਤਮ ਹੋ ਜਾਣਗੇ। ਤੇ ਜਿਹੜਾ ਬੀਜੇਪੀ ਆਰਐਸਐਸ ਕਹਿੰਦੀ ਹੈ ਅਖੰਡ ਭਾਰਤ ਬਣਾਉਣਾ ਹੈ, ਤੇ ਫਿਰ ਅਖੰਡ ਭਾਰਤ ਤਾਂ ਬਣਾ ਦੇਣਗੇ, ਪਾਕਿਸਤਾਨ ਤਾਂ ਖਤਮ ਕਰ ਦੇਣਗੇ, ਸਿੱਖਾਂ ਨੂੰ ਖਤਮ ਕਰ ਦੇਣਗੇ। ਹੁਣ ਮੇਰਾ ਮਤਲਬ ਜੇ ਮੈਂ ਆਪਣੇ ਡਿਫੈਂਸ ਦੇ ਵਿੱਚ ਗੱਲ ਨਾ ਕਰਾਂ ਤੇ ਮੈਨੂੰ ਕਹਿ ਦਿੱਤਾ ਜਾਵੇ ਕਿ ਇਹ ਹਿੰਦੂਆਂ ਦੇ ਖਿਲਾਫ ਹੈ, ਤਾਂ ਬੜਾ ਭਾਰੀ ਜ਼ੁਲਮ ਹੈ ਯਾਰ। ਮੈਂ ਮਰ ਜਾਵਾਂ, ਮੈਨੂੰ ਲੋਕ ਕਹਿਣ ਤੇ ਸੀ ਕਿ ਇਨਸਾਫ ਦੀ ਗੱਲ ਕਰਦਾ ਸੀਗਾ। ਆ ਬਾਦਲ, ਸੁਖਬੀਰ ਸਾਰੇ ਹਿੰਦੂਤਵਾ ਨਾਲ ਰਲੇ ਹੋਏ ਐ, ਕੁਰਸੀਆਂ ਤੇ ਬੈਠੇ ਐ। ਜੇ ਮੈਂ ਹਿੰਦੂਤਵਾ ਵਿੱਚ ਨਹੀਂ ਰਲਿਆ ਤੇ ਆਪਣਾ ਮੈਂ ਰੱਖਿਆ ਹੋਇਆ ਅਣਖ, ਤੇ ਮੈਂ ਹਿੰਦੂਆਂ ਦੇ ਖਿਲਾਫ ਹਾਂ। ਮੇਰਾ ਮਤਲਬ ਜੇ ਵਾਰ ਕਰਦੇ ਆ, ਕੋਈ ਵੀ ਨੈਸ਼ਨਲ ਪੇਪਰ ਵਾਰ ਦੇ ਖਿਲਾਫ ਨਹੀਂ ਗੱਲ ਕਰ ਰਿਹਾ, ਕੋਈ ਵੀ ਨੈਸ਼ਨਲ ਪਾਰਟੀ ਜਿਹੜੀ ਹੈਗੀ ਹੈ ਉਹ ਵਾਰ ਦੇ ਖਿਲਾਫ ਨਹੀਂ ਗੱਲ ਕਰ ਰਹੀ। ਕਿਉਂ? ਕਿਉਂ ਕਰਕੇ ਬੀਜੇਪੀ ਨੇ ਕਮਾਤਾ ਕਿ ਜਿਹੜਾ ਵੀ ਵਾਰ ਦੇ ਖਿਲਾਫ, ਬੀਜੇਪੀ ਦੀ ਪਾਲਿਸੀ ਦੇ ਖਿਲਾਫ ਗੱਲ ਕਰੂਗਾ, ਉਹਦੇ ਖਿਲਾਫ ਹਿੰਦੂ ਹੋ ਜਾਣਗੇ। ਕੀ ਹਿੰਦੂ ਚਾਹੁੰਦੇ ਆ ਵਾਰ? ਕੋਈ ਵੋਟ ਪਈ ਹੈ? ਕੋਈ ਕੰਸੈਂਸਸ ਹੋਈ ਹੈ? ਕਿਹੜੀ ਕੰਸੈਂਸਸ ਹੋਈ ਹੈ ਕਿ ਹਿੰਦੂ? ਹੁਣ ਡਰ ਦੇ ਬਾਰੇ ਸਾਰੀਆਂ ਅਖਬਾਰਾਂ ਤੁਹਾਡੀਆਂ, ਮਾਫ ਕਰਨਾ, ਸਾਰੀਆਂ ਅੰਗਰੇਜ਼ੀ ਦੀਆਂ ਅਖਬਾਰਾਂ, ਸਾਰਿਆਂ ਤੇ ਐਡੀਟੋਰੀਅਲ ਲਿਖੇ ਜਾਂਦੇ ਹੈ, ਪਰ ਵਾਰ ਦੇ ਉੱਤੇ ਜਿਹਦੇ ਨਾਲ ਸਾਰਾ ਫੈਕਟ ਰੇਸ਼ਾ ਸਾਡੇ ਤੇ ਡਿੱਗਣਾ ਹੈ, ਜਿੱਥੇ ਸਾਡੀ ਵਸੋਂ ਹੈ, ਉਹਦੀ ਕੋਈ ਗੱਲ ਹੀ ਨਹੀਂ ਕਰਦਾ। ਤੇ ਜੇ ਮੈਂ ਕਰਦਾ ਤੇ ਮੈਂ ਐਂਟੀ ਹਿੰਦੂ ਹਾਂ। ਹੁਣ ਮੈਨੀਫੈਸਟੋ ਦੇ ਵਿੱਚ ਕਿਹਾ ਬੀਜੇਪੀ ਨੇ ਕਿ ਸਾਰੀਆਂ ਸਾਡੀਆਂ ਸਲਾਹਾਂ ਹੋਣਗੀਆਂ ਸਿਕਿਉਰਿਟੀ ਡਾਕਟਰੀਨ ਦੇ ਨਾਲ, ਕਿ ਜੋ ਕੁਝ ਸਿਕਿਉਰਿਟੀ ਸਾਨੂੰ ਕਹੂਗੀ ਉਹ ਅਸੀਂ ਕਰਾਂਗੇ। ਕੋਈ ਪੈਨਲ ਬਣਿਆ, ਕੋਈ ਇੰਡੀਪੈਂਡੈਂਟ, ਕਿ ਸਿਕਿਉਰਿਟੀ ਕੀ ਚੀਜ਼ ਹੈ? ਸਾਨੂੰ ਸਿੱਖਾਂ ਨੂੰ ਦੱਸਿਆ ਗਿਆ ਹੈ ਕਿ ਸਿਕਿਉਰਿਟੀ ਹੈ ਕਿ ਦਰਬਾਰ ਸਾਹਿਬ ਦੇ ਉੱਤੇ ਬਰਤਾਨੀਆ ਦੀ ਫੌਜ, ਸੋਵੀਅਤ ਦੀ ਫੌਜ ਤੇ ਇੰਡੀਆ ਦੀ ਫੌਜ ਲਾ ਕੇ ਇਸ ਨੂੰ ਪੱਧਰਾ ਕੀਤਾ ਜਾਵੇ। ਇਹ ਨੈਸ਼ਨਲ ਸਿਕਿਉਰਿਟੀ ਹੈ। ਇਹਦੇ ਨਾਲ ਅਸੀਂ ਮੁਤਫਿਕ ਕਿਵੇਂ ਹੋ ਸਕਦੇ ਹਾਂ? ਸਾਨੂੰ ਦੱਸਿਆ ਜਾਂਦਾ ਹੈ ਕਿ 1984 ਦੇ ਵਿੱਚ ਜਿਹੜੀ ਸਾਡੀ ਨਸਲਕੁਸ਼ੀ ਹੋਈ ਹੈ, ਜੈਨੋਸਾਈਡ ਹੋਈ ਹੈ, ਉਹਦੇ ਵਿੱਚ ਨੈਸ਼ਨਲ ਸਿਕਿਉਰਿਟੀ, ਕੌਮੀ ਮਫਾਦ ਸੀਗੇ, ਇਸ ਕਰਕੇ ਤੁਹਾਡੀ ਨਸਲਕੁਸ਼ੀ ਕੀਤੀ ਗਈ ਹੈ।
ਗੁਰਪਿਆਰਿਓ, ਸੱਤਾ ਤੇ ਸਿਆਸਤ, ਇਹ ਸਿਆਸਤਦਾਨ ਜੋ ਵੀ ਚਾਲਾਂ ਚੱਲਦੇ ਨੇ ਉਹ ਤੁਸੀਂ ਬਾਖੂਬੀ ਜਾਣਦੇ ਹੋ। ਸਿਰਫ ਜਦੋਂ ਇਲੈਕਸ਼ਨਾਂ ਸਿਰ ਦੇ ਉੱਤੇ ਆਉਂਦੀਆਂ ਨੇ, ਮੈਨੀਫੈਸਟੋ ਇਹਨਾਂ ਦੇ ਹੱਥ ਦੇ ਵਿੱਚ ਹੁੰਦੇ ਨੇ, ਵੱਡੇ ਵੱਡੇ ਜੁਮਲੇ ਇਹਨਾਂ ਦੀ ਜ਼ੁਬਾਨ ਤੇ ਹੁੰਦੇ ਨੇ ਤੇ ਆਪਣੀਆਂ ਆਪਣੀਆਂ ਕੁਰਸੀਆਂ ਤੇ ਕਾਬਜ਼ ਹੋਣ ਤੋਂ ਬਾਅਦ ਇਹ ਹਰ ਵਾਅਦਾ ਭੁੱਲ ਜਾਂਦੇ ਨੇ। ਇਸ ਲਈ ਇਸ ਵਾਰ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਤੁਸੀਂ ਸਿਰਫ ਤੇ ਸਿਰਫ ਅਜਿਹੀਆਂ ਸ਼ਖਸੀਅਤਾਂ ਦਾ ਸਾਥ ਦੇਣਾ, ਅਜਿਹੇ ਲੋਕਾਂ ਦਾ ਸਾਥ ਦੇਣਾ ਜਿਨ੍ਹਾਂ ਨੇ ਕੌਮ ਵਾਸਤੇ ਕੁਝ ਕੀਤਾ ਹੋਵੇ, ਦੇਸ਼ ਵਾਸਤੇ ਕੁਝ ਕੀਤਾ ਹੋਵੇ ਤੇ ਰਵਾਇਤੀ ਪਾਰਟੀਆਂ ਨੂੰ ਕੋਸ਼ਿਸ਼ ਕਰਨਾ ਦਰਕਿਨਾਰ ਕਰਨ ਦੀ, ਤਾਂ ਜੋ ਉਹਨਾਂ ਤੋਂ ਭਾਰਤ ਨੂੰ ਛੁਟਕਾਰਾ ਮਿਲ ਸਕੇ, ਪੰਜਾਬ ਨੂੰ ਛੁਟਕਾਰਾ ਮਿਲ ਸਕੇ ਤੇ ਪੰਜਾਬ ਨੂੰ ਮੁੜ ਬਹਾਲ ਖੁਸ਼ਹਾਲ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।